ਰਾਜਨੀਤੀ ਸਾਨੂੰ ਆਉਂਦੀ ਨਹੀਂ, ਅਸੀਂ ਰਾਜਨੀਤੀ ਨਹੀਂ ਕਰ ਰਹੇ। ਆ ਜੋ ਵੀ ਮੈਂ ਗੱਲ ਕਰ ਰਹੀ ਹਾਂ, ਇਹ ਰਾਜਨੀਤਿਕ ਤੌਰ ਤੇ ਨਹੀਂ, ਇਹ ਸਾਡੇ ਦਿਲ ਦੀ ਗੱਲ ਆ। ਅਸੀਂ ਜਿਹੜਾ ਆ ਮਨੋਂ ਤਨੋਂ ਆਏ ਆ, ਸੇਵਾ ਲਈ ਆਏ ਆ ਤੇ ਸੇਵਾ ਕਰਾਂਗੇ। ਰਾਜਨੀਤੀ ਨਹੀਂ ਕਰ ਸਕਦੇ ਆਪਾਂ ਤੇ ਨਾ ਹੀ ਇੰਨੇ ਜੋਗੇ ਹੈਗੇ ਕਿ ਅਸੀਂ ਰਾਜਨੀਤੀ ਕਰੀਏ। ਰਾਜਨੀਤੀ ਨਹੀਂ ਆ ਜੀ, ਇਹ ਸੇਵਾ ਆ। ਆਜ਼ਾਦ ਗਰੁੱਪ ਜਦੋਂ ਖੜਾ ਹੋਇਆ, ਉਹ ਸੇਵਾ ਲਈ ਖੜਾ ਹੋਇਆ ਆ।
ਜੀ।
ਅਸੀਂ ਰਾਜਨੀਤਿਕ ਤਾਂ ਨਹੀਂ ਸੀ ਨਾ, ਅਸੀਂ ਫਿਰ ਵੀ ਸੇਵਾ ਕਰ ਰਹੇ ਸੀਗੇ।
ਹੂੰ
ਹੁਣ ਇੱਕ ਪਾਰਟੀ ਨੇ ਜੇ ਸਾਨੂੰ ਨੁਮਾਇੰਦਾ ਚੁਣਿਆ ਆ, ਸਾਨੂੰ ਮਤਲਬ ਕਿ ਟਿਕਟ ਦੇ ਕੇ ਨਵਾਜਿਆ ਆ, ਅਸੀਂ ਪਾਰਟੀ ਵੱਲੋਂ ਜਾਂ ਆਪਣੇ ਵੱਲੋਂ ਲੜ ਰਹੇ ਆ ਜੇ, ਤਾਂ ਉਹ ਦਿਲੋਂ ਲੜ ਰਹੇ ਆ।
ਹੂੰ
ਕੋਈ ਰਾਜਨੀਤਿਕ ਇਹੋ ਜਿਹਾ ਬਣਾ ਕੇ ਪ੍ਰੋਪੋਗੰਡਾ ਨਹੀਂ ਵੀ ਇੱਦਾਂ ਇੱਦਾਂ ਆਹ ਕਰ ਦਾਂਗੇ, ਉਹ ਕਰ ਦਾਂਗੇ। ਜੋ ਵੀ ਆਉਂਦਾ ਆ ਸਾਡੇ ਦਿਲੋਂ ਆਉਂਦਾ ਆ, ਕੋਈ ਸ਼ੋਸ਼ੇਬਾਜ਼ੀ ਨਹੀਂ ਆ, ਕੁਛ ਨਹੀਂ ਆ ਜੀ।
ਇਹ ਸ਼੍ਰੋਮਣੀ ਅਕਾਲੀ ਦਲ ਤੱਕ ਪਹੁੰਚ ਤੁਹਾਡੇ ਪਰਿਵਾਰ ਦੀ ਹੋਈ ਸੀ ਜਾਂ ਸ਼੍ਰੋਮਣੀ ਅਕਾਲੀ ਦਲ ਨੇ ਤੁਹਾਡੇ ਤੱਕ ਪਹੁੰਚ ਕੀਤੀ ਸੀ ਜਾਂ ਤੁਸੀਂ ਸ਼੍ਰੋਮਣੀ ਅਕਾਲੀ ਦਲ ਤੱਕ ਪਹੁੰਚ ਕੀਤੀ ਸੀ?
ਜੀ, ਇਹ ਮੈਂ ਤੁਹਾਨੂੰ ਦੱਸ ਦਵਾਂ ਕਿ ਜਦੋਂ ਆਜ਼ਾਦ ਗਰੁੱਪ ਖੜਾ ਹੁੰਦਾ ਹੈ ਨਾ, ਧੱਕੇਸ਼ਾਹੀ ਵਿਰੁੱਧ ਖੜਾ ਹੁੰਦਾ ਆ, ਤੇ ਬਹੁਤ ਸਾਰੇ ਆਪਣੇ ਪੰਚ ਸਰਪੰਚ ਜੀ ਜੋ ਸੀਗੇ, ਉਹ ਆਪਣੇ, ਅਸੀਂ ਸ਼ੁਰੂ ਤੋਂ ਅਕਾਲੀਏ ਹੀ ਆ, ਮੈਂ ਤੁਹਾਨੂੰ ਦੱਸ ਦਵਾਂ, ਅਸੀਂ ਸ਼ੁਰੂ ਤੋਂ ਅਕਾਲੀਏ ਹੀ ਆ ਤੇ ਹੋਰ ਵੀ ਜਿੰਨੇ ਵੀ ਆਪਣੇ ਸੀਗੇ ਉਹ ਅਕਾਲੀਏ ਸੀਗੇ।
ਜੀ। ਜੀ। ਹੂੰ ਜੀ। ਹੂੰ ਹੂੰ
ਕੁਝ ਕੁਝ ਆਏ ਆ ਕਾਂਗਰਸ ਸਰਕਾਰ ਵੱਲੋਂ ਸਤਾਏ ਹੋਏ ਉਹਨਾਂ ਦੇ ਜਾਂ ਆਮ ਆਦਮੀ ਦੇ ਸਤਾਏ ਹੋਏ, ਤਾਂ ਉਹਨਾਂ ਨੇ ਸਾਰਿਆਂ ਨੇ ਆਹੀ ਜੋ ਡਿਸੀਜ਼ਨ ਆ ਸਾਡਾ ਸਾਰਿਆਂ ਦਾ ਸੀਗਾ ਕਿ ਪਾਰਟੀ ਜਿਹੜੀ ਆ ਉਹ ਸਾਡੀ ਪੰਥਕ ਹੋਣੀ ਚਾਹੀਦੀ ਆ, ਸਾਡੀ ਖੇਤਰੀ ਪਾਰਟੀ ਹੋਣੀ ਚਾਹੀਦੀ ਆ ਜੋ ਵਿਕਾਸ ਕਰਾ ਸਕੇ।
ਹੂੰ
ਤਾਂ ਇਹ ਦੋਵਾਂ ਧਿਰਾਂ ਵੱਲੋਂ ਹੀ ਜਿਹੜਾ ਆ ਉਹ ਕੀਤਾ ਸੀ।
ਪਹਿਲ ਆਜ਼ਾਦ ਗਰੁੱਪ ਵੱਲੋਂ ਹੋਈ ਸੀ ਜਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ?
ਦੋਨਾਂ ਵੱਲੋਂ ਹੀ ਲਾ ਲਓ ਤੁਸੀਂ, ਦੋਨਾਂ ਵੱਲੋਂ ਹੀ।
ਇਹ ਦੋਨਾਂ ਵੱਲੋਂ ਹੀ ਸੀ ਕਿ ਮਿਲ ਕੇ ਜਿਹੜਾ ਹੈਗਾ ਇਹ ਚੀਜ਼ ਲੜਨੀ ਚਾਹੀਦੀ।
ਬਿਲਕੁਲ ਬਿਲਕੁਲ ਜੀ। ਤਿਆਰੀ ਮੈਂ ਕਹਿੰਦੀ ਹਾਂ ਵੀ ਮੈਂ ਇਹ ਮੰਨ ਕੇ ਚੱਲਦੀ ਹਾਂ ਕਿ ਸਾਨੂੰ ਇਹ ਨਹੀਂ ਪਤਾ ਕਿ ਅਸੀਂ ਕੱਲ੍ਹ ਦੀ ਸਵੇਰ ਵੇਖਣੀ ਆ ਕਿ ਨਹੀਂ ਵੇਖਣੀ।
ਹੂੰ
ਅਸੀਂ ਅੱਜ ਨਾ ਅੱਜ ਅੱਜ ਲਈ ਜੀਏ।
ਜੀ।
ਜੋ ਅਸੀਂ ਕਰ ਰਹੇ ਹਾਂ ਨਾ, ਤੇ ਉਹ ਅਸੀਂ ਹੁਣ ਲਈ ਕਰ ਰਹੇ ਹਾਂ ਕਿ ਹੁਣ ਜਿਹੜਾ ਆ ਆਪਣੇ ਤਰਨਤਾਰਨ ਹਲਕੇ ਦੀ ਸੰਗਤ ਨੂੰ ਜਿਹੜਾ ਆ ਵਧੀਆ ਨੁਮਾਇੰਦਾ, ਜਿਹੜੇ ਮੇਰੇ ਮਾਤਾ ਜੀ ਜਿਹੜੇ ਆ ਬਹੁਤ ਵਧੀਆ ਕਿਰਦਾਰ ਦੇ ਨੇ, ਉਹਨਾਂ ਨੂੰ ਦਰਦ ਆ ਆਪਣੇ ਤਰਨਤਾਰਨ ਹਲਕੇ ਨਾਲ, ਆਪਣੇ ਪੰਜਾਬ ਨਾਲ।
ਹੂੰ ਹੂੰ ਹੂੰ
ਉਹ ਸ਼ੁਰੂ ਤੋਂ ਸੇਵਾ ਵਿੱਚ ਰਹੇ ਨੇ ਤੇ ਹੁਣ ਵੀ ਉਹ ਚਾਹੁੰਦੇ ਨੇ ਕਿ ਮੈਂ ਆਪਣਾ ਜਿਹੜਾ ਆ ਜੀਵਨ ਜਿਹੜਾ ਆ ਸੇਵਾ ਨੂੰ, ਆਪਣੇ ਪੰਥ ਨੂੰ, ਆਪਣੇ ਪੰਜਾਬ ਲਈ ਜਿਹੜਾ ਆ ਹਲਕੇ ਲਈ ਸਮਰਪਿਤ ਕਰਾਂ।
ਹੂੰ
ਤਾਂ ਮੈਂ ਇਹੀ ਵੇਖਦੀ ਹਾਂ ਕਿ ਜੇ ਆਪਾਂ ਵਾਹਿਗੁਰੂ ਕਿਰਪਾ ਕਰਨ ਤੇ ਆਪਾਂ ਜਿੱਤ ਪ੍ਰਾਪਤ ਕਰਦੇ ਹਾਂ ਹਲਕੇ ਵਿੱਚ ਰਹਿ ਕੇ, ਤੇ ਤੁਸੀਂ ਆਪ ਹੀ ਕਹੋਗੇ ਕਿ ਹਲਕੇ ਦਾ ਜਿਹੜਾ ਆ ਉਹ ਚਿਹਰਾ ਹੀ ਬਦਲ ਗਿਆ।
ਹੂੰ।